ਜਾਲੂ ਕਰਪਾਲੂ ਜਗਗੁਰੂ ਧੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਪੁਰਪੁਰਬ ਤਖਤ ਸਿਦੰਦਵਾਸ ਦੇ ਭਾਵਨਾ ਸਥਾਨਾ ਤੇ ਜਿਹੜਾ ਹੈ ਬੜੀ ਸ਼ਰਧਾ ਭਾਵਨਾ ਦੇ ਨਾਲ ਸੋਚੇ ਪ੍ਰਬੰਧ ਬਦੋ ਬਹੁਤ ਵਧੀਆ ਜਿਹੜਾ ਢੰਕਰੀਕੇ ਦਾ ਮਨਾਇਆ ਗਿਆ ਸ੍ਰੀ ਅਖੰਡ ਪਾਤਸ਼ਾਹ ਜੀ ਦੇ ਹੁਕਮ ਪਏ ਨੇ ਅਰਦਾਸ ਵੇਖੀ ਹੈ ਗੁਰਬਾਣੀ ਕੀਰਤਨ ਹੈ ਕਥਾ ਵਿਚਾਰਾ ਹੋਈਆਂ ਸੋ ਅੱਜ ਦੇ ਪਾਵਨ ਦਿਹਾੜੇ ਦੀਆਂ ਮਾਨਯੋਗ ਸਿੰਘ ਸਾਹਿਬਾ ਬਾਬਾ ਏਕ ਸਿੰਘ ਜੀ ਜਹਦਾਰ ਪਤਿ ਤਮਨਾ ਸਾਹਿਬ ਮੈਨੇਜਰ ਸਰਦਾਰ ਮਨਿੰਦਰ ਸਿੰਘ ਨੇ ਸੋਚੇ ਪ੍ਰਬੰਧ ਬਦੋ ਦੇ ਸਭ ਦੇ ਸਾਨੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਨਾਲ ਹੀ ਬੇਨਤੀ ਹੈ ਕਿ ਜੋ ਧੰਗੁਰ ਨਾਨਕ ਦੇ ਮਹਾਰਾਜ ਜੀ ਨੇ ਸਾਨੂੰ ਸਿਧਾ ਦਿੱਤੋ ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ ਤੇ ਅਸੀਂ ਜਦਨ ਕਰੀਏ ਪੈਰਾ ਦੇਂਦਾ ਜਿਹੜਾ ਉਦਨੁਕਦੀ ਹੈ ਕਿਉਂਕਿ ਧੰਗੁਰ ਨਾਨਕ ਦੇ ਮਹਾਰਾਜ ਦੇ ਪ੍ਰਕਾਸ਼ ਤੋਂ ਪਹਿਲਾਂ ਜੋ ਗੁਰਬਾਣੀ ਵਿੱਚ ਬਚਨ ਨਹੀਂ ਸਤਿਗੁਰਾਂ ਦਾ ਪ੍ਰਕਾਸ਼ ਹੋ ਉਸ ਸਮੇਂ ਜਿਹੜਾ ਹੈ ਖੂੜ ਦਾ ਬਹਿਮਾ ਪਰਮਾ ਦਾ ਕਰਮਕੰਡ ਦਾ ਇਹਨਾਂ ਜਿਹੜਾ ਹੈ ਨਿਰਾਸ਼ੀ ਕੇ ਸਾਧਗੁਰੂ ਨਾਨਕ ਦੇ ਮਹਾਰਾਜ ਜੀ ਇਸ ਪਾਵਨ ਅਸਥਾਨ ਧਰਤੀ ਤੇ ਆਉਣਾ ਪਿਆ ਜਿਹੜੇ ਬੱਚੇ ਨੇ ਗੁਰੂ ਗ੍ਰੰਥ ਸਾਹਿਬ ਦੇ ਬਾਣੀ ਦੇ ਬੱਚੇ ਨੇ ਕਾਦੀ ਖੂੜ ਬੋਲ ਮਲ ਖਾਏ ਬ੍ਰਾਹਮਾ ਨੀਰਾ ਨਹਾਵਾ ਜੀਆਂ ਖਾਏ ਜੋਗੀ ਜੁਗਤ ਨਾ ਜਾਣਾਂ ਅੰਤ ਕਿੰਨੇ ਉਜਾੜੇ ਕਾਂਦ ਜਿਹੜਾ ਕਾਜੀ ਸੀ ਕੋ ਸਹੀ ਨਿਆਂ ਨਹੀਂ ਇਸ ਕਰ ਰਿਹਾ ब्राहਮਣਾ ਉਹ ਵੀ ਜਿਹੜਾ ਦੁਕਾਨ ਨੂੰ ਲੁੱਟ ਰਿਆ ਸੀ ਤੇ ਜਿਹੜਾ ਯੋਗੀ ਸੀ ਉਹ ਵੀ ਜਿਹੜਾ 사실 ਯੋਗਦਾਰਤਾ ਨਾਲ ਜੁੜਨਾ ਉਹ ਵੀ ਜਿਹੜਾ ਲੋਕਾਈ ਨੂੰ ਕੁੱਟੇ ਰਸਤੇ ਪਾਰ ਅਸੀਂ ਲੁੱਟ ਰਿਆ ਸੀ 사ਤਗੁਰੂ ਜੀ ਕਹਿੰਦੇ ਤੈਨ ਧਰਮ ਦੇ ਆਗੂ ਬਣੇ ਆਪਣੇ ਆਪ ਨੂੰ ਜਿਹੜਾ ਲੋਕਾਈ ਦਾ ਪਲਾ ਕਰਨਾ ਸੀ ਜਿਨ੍ਹਾਂ ਨੇ ਉਹਨਾਂ ਨੇ ਲੋਕਾਈ ਨੂੰ ਜੁੱਟਣ ਦਾ ਜਿਹੜਾ ਹੈ ਆਪਣੇ ਮਨ ਦੇ ਵਿੱਚ ਧਾਰਿਆ ਹੋਇਆ ਸੀ ਲਕਾਇ ਦੀ ਜਿਹੜਾ ਲੁੱਟ ਕਰਨ ਸੀ ਇਸ ਕਰਕੇ ਸੋਨੇ ਪੁਕਾਰ ਦਰਤਾਰ ਤਾਗੁਰ ਨਾਨਕ ਜਗਮਾਹੇ ਪਿਠਾਇਆ ਧੰਨ ਗੁਰ ਨਾਨਕ ਦੇਵ ਮਹਾਰਾਜ ਜੀ ਨੇ ਪਾਵਨ ਧਰਤੀ ਤੇ ਆਉਣਾ ਪਿਆ ਧਰਤੀ ਨੇ ਪੁਕਾਰ ਕੀਤੀ ਭਾਈ ਸਾਹਿਬ ਭਗੁਰਦਾਸ ਜੀ ਕਹਿੰਦੇ ਧਰਤੀ ਨੂੰ ਪਾਰ ਕਿਰਤ ਕਰਨਾਂ ਦਾ ਲੱਗਦਾ ਸਤਿਗੁਰੂ ਗੁਰਨਾਨਕ ਦੇਵ ਮਹਾਰਾਜ ਜੀ ਸਮੁੱਚੀ ਲਕਾਇ ਨੂੰ ਤਾਰਨ ਦੇ ਲਈ ਸਮੁੱਚੀ ਲਕਾਇ ਦੇ ਭਲੇ ਦੇ ਲਈ ਜਿਹੜਾ ਹੈ ਬਹਿਮਾ ਭਰਮਾ ਕਰਮ ਕਾਂਡਾਂ ਦਾ ਜਿਹੜਾ ਹੈ ਤੇ ਜਿਹੜਾ ਜਾਲ ਵਿਛਾਇਆ ਹੋਇਆ ਹੈ ਕਿ ਤੁੰਦਾ ਹਨੇਰਾ ਸੀ ਨੂੰ ਦੂਰ ਕਰਨ ਲਈ ਇਸ ਸੰਸਾਰ ਤੇ ਆਉਣਾ ਪਿਆ ਇਸ ਲੋਕ ਤੇ ਆਉਣਾ ਪਿਆ ਇਸ ਲਈ ਅੱਜ ਗੁਰੂ ਨਾਨਕ ਤੇ ਮਹਾਰਾਜਾ ਪਾਵਨ ਪ੍ਰਕਾਸ਼ ਗੁਰਪੁਰ ਸਿਮਨਾ ਰਹੇ ਆ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਆਓ ਬਹਿਮਾ ਪਰਮਾ ਕਰਮ ਕਾਂਡਾ ਤੋਂ ਦੂਰ ਹੋ ਕੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਜੀ ਦੇ ਗ੍ਰੰਥ ਤੇ ਲੜ ਲਾ ਕੇ ਆਪਣਾ ਜੀਵਨ ਸਫਲ ਬੀਤ ਕਰੀਏ ਜੀ ਵਾਹਿਗੁਰੂ ਜੀ ਸਾਹਿਬ ਖਾਲਸਾ ਇਸ ਮਾਣਕ ਨੇ ਵਿਸ਼ੇਸ਼ ਰੌਸ਼ਨੀ ਹੈ ਸਿਜਾਬ ਦੇਖ ਸਾਡੇ ਕਿ ਧੰਕ ਸਾਹਿਬ ਬਹੁਤ ਸਨੀ ਸਿਜਾਵਟ ਹੈ ਜਿਹੜੀ ਕੀਤੀ ਗਈ ਹੈਗੀ ਅੱਜ ਸਮਾਧ ਜਿਹੜਾ ਗੁਰਬਾਣੀ ਕਥਾ ਵਿਚਾਰ ਦਾ ਜਿਹੜਾ ਪ੍ਰੋਗਰਾਮ ਅਲਿਕਿਆ ਗਿਆ ਨਾਲ ਹੀ ਇਹ ਕਹਿੰਦੇ ਜਿਹੜਾ ਸੰਗਤਾਂ ਦੀ ਆਮਤ ਮੁੱਖ ਰੱਖਦੇ ਆ ਰੌਸ਼ਨੀ ਦੀ ਮਾਲਾ ਵੀ ਕੀਤੀ ਜਾਵਗੀ ਆਤਸਵਾਜ ਵੀ ਕੀਤੀ ਜਾਵਗੀ ਸਜਾਵਟ ਕੀਤੀ ਵੀ ਹੈ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਜਿਹੜਾ ਤੱਕ ਸਦਮ ਦਾ ਸਭੇ ਕੇ ਹਾਜ਼ਰੀ ਭਰਨੀ ਨੇ ਗੁਰੂ ਕੇ ਲੰਗਰਾਂ ਦੇ ਵਿੱਚ ਲੰਗਰ ਦਾ ਪ੍ਰਬੰਧ ਕੀਤਾ ਗਿਆ ਜਿਹੜਾ ਕੀਰਤਨ ਸਮਾਗਮ ਹੈ ਉਹ ਵੀ ਜਿਹੜਾ ਹੈ ਸੀ ਗੁਰੂ ਘਰ ਦੇ ਕੀਰਤਨ ਜਿਹੜਾ ਰਾਤ ਨੂੰ ਤਕਰੀਬਨ 9 ਵਜੇ ਤੱਕ ਜਿਹੜਾ ਹੈ ਲਾਈਵ ਕੈਲੀ ਕਰਦੀ ਚੱਲੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਅਕ ਪਰਕਾ ਸਰਕਾਰ ਤੇ ਇੱਥੇ ਤੱਕ ਸ੍ਰੀ ਦਮਨੋ ਸਾਹਿਬ ਦੇ ਨਤਮਸਤ ਹੋਣ ਆਏ ਆ ਗੁਰੂ ਮਹਾਰਾਜ ਦੇ ਗੁਰੂ ਮਹਾਰਾਜ ਦੇ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏਗੇ ਨਿਭੋ ਤੇ ਉਪਰੰਤ ਗੁਰੂ ਦਾ ਕੀਰਤਨ ਹੋਇਆਗਾ ਕੀਰਤਨ ਦੇ ਵਿੱਚ ਸ਼ਾਮਲ ਹੋਇਆ ਸਤਿਗੁਰੂ ਸੱਚਾ ਪਾਤਸ਼ਾਹ ਕੀ ਅਰਦਾਸ ਕੀਤੀ ਹੈ ਕਿ ਸਤਿਗੁਰੂ ਨਾਨਕ ਪਾਤਸ਼ਾਹ ਜੀ ਜੋ ਤੁਹਾਡਾ ਉਪਦੇਸ਼ ਹੈ ਕਿ ਕਿਰਤ ਕਰੋ ਨਾਲ ਜੋ ਪੋ ਵੱਢ ਸਕੋ ਦੇ ਉਪਦੇਸ਼ ਤੇ ਪਹਿਰਾ ਦੇ ਜਕੀਏ ਗੁਰੂ ਨਰਾਜੇ ਕਰਨਾ ਜੀ ਅਰਦਾਸ ਕੀਤੀ ਹੈ ਕਿ ਸਤਿਗੁਰੂ ਸਿੱਖੇ ਪਾਤਸ਼ਾਹ ਤੁਸ ਕੀ ਜੀਵੰਤੀ ਦਾਤ ਨਾਮ ਸੋਵੰਦੀ ਅਦਾਤਾ ਸਾਨੂੰ ਬਖਸ਼ ਕਰ। ਸੋ ਬਹੁਤ ਆਨੰਦ ਆਇਆ ਜੀ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਅੱਜ ਸੰਗਤਾਂ ਦਾ ਜਿਹੜਾ ਇਕੱਠਾ ਉਹ ਬਹੁਤ ਜਿਆਦਾ ਸ਼ਾਗ ਆ। ਇਹ ਵੀ ਬੜੀ ਖੁਸ਼ੀ ਦੀ ਗੱਲ ਆ ਕਿ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਆ ਗਾ ਜੀ ਗੁਰੂ ਮਹਾਰਾਜ ਦੇ ਅਪਦੇਸ਼ ਦਾ। ਸੋ ਸਾਰੀ ਸੰਗਤ ਨੂੰ ਮੈਂ ਫੇਰ ਗੁਰੂ ਨਾਨਕ ਪਾਤਸ਼ਾਹ ਦੀ ਲੱਖ ਲੱਖ ਵਧਾਈ ਦਿੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਤਾਂ ਤਾਂ ਸੇਗੁਰ ਨਾਨਕ ਦੇ ਪਹਾਰਾ ਜੀ ਤੇ ਪਾਸ਼ਾ ਜੀ ਦਾ ਜੋ ਪ੍ਰਕਾਸ਼ ਦਿਹਾੜਾ ਹੈ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਚਾਚਾ ਦੇ ਸ਼ਾਹਰਾਂ ਬਣਾ ਰਹੀਆਂ ਨੇ ਬਹੁਤ ਸੰਗਤ ਸੰਗਤ ਦਾ ਸਹਿਰ ਤੋਂ ਲੈ ਕੇ ਗੁਰਦਸੇਵ ਜੀ ਤਾਤਾ ਲੱਗਿਆ ਹੋਇਆ ਲੈਣਾ ਲੱਗੀਆਂ ਹੋਈਆਂ ਨੇ ਮੱਥਾ ਟੇਕਣ ਵਾਸਤੇ ਵੀ ਗੁਰੂ ਨਾਨਕ ਪਾਸ਼ਾ ਦੇ ਗੁਰ ਜੋ ਹਾਇ ਉਹਨਾਂ ਦੀਆਂ ਸਿੱਖਿਆਵਾਂ ਨੇ ਆਪਾਂ ਨੂੰ ਉਹਨਾਂ ਦੇ ਚੱਲਣ ਦੀ ਲੋੜ ਹੈ ਤੇ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਇਹੀ ਬੇਨਤੀ ਹੈ ਕਿ ਗੁਰੂ ਨਾਨਕ ਪਾਸ਼ਾ ਨੇ ਜੋ ਪਾਵਦਾ ਸਿਧਾਂਤ ਸ਼ੁਰੂ ਕੀਤਾ ਸੀਗਾ ਵੰਡ ਛਕੋ ਤੇ ਤਿੱਖ ਕਰੋ ਦੇ ਨਾਮ ਜਗੋ ਇਸ ਦੇ ਅਧਾਰ ਤੇ ਆਪਾਂ ਸਾਰਿਆਂ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਸ਼੍ਰੀ ਅਮਰਿਚਲ ਨੰਦੀ ਲੋੜ ਹੈ। ਸ਼ੁਰੂਆਤ ਦਾ ਭਲਾ ਫੇਰੀ ਗੱਪਾ ਕਰ ਸਕਦੇ ਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਅੰਦਾਸ ਵੱਲੋਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਦੁਨੀਆ ਭਰ ਦੇ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦੇ ਸਾਡੇ ਦੀਆਂ ਬਹੁਤ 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 ਮੁਬਾਰਕਾਂ। ਬਹੁਤ ਮਨ ਖੁਸ਼ ਹੁੰਦਾ। ਮੈਂ ਕੈਨੇਡਾ ਦੇ 8-10 ਸਟੇਟਾਂ ਦੇ ਵਿੱਚ ਕੰਮ ਗਿਆ ਆਂ। ਬਹੁਤ ਉਤਸ਼ਾਹ ਸਾਡੇ ਨਾਲ ਉਹ ਗੁਰਦੁਆਰਾ ਸਾਹਿਬਾਂ ਦੇ ਵਿੱਚ بڑے بڑے ਸਮਾਗਮ ਤੇ ਮੈਂ ਆਪਣੇ ਆਪ ਨੂੰ ਲੱਖੀ ਸਮਝਦਾ ਵੀ ਮੈਂ ਜਗਰੂ ਪਰਬਤ ਇੱਥੇ ਹਾਜ਼ਰੀ ਭਰੀ ਆ ਮਹਾਰਾ ਸੱਚੇ ਪਾਸ਼ਾ ਕਿਰਪਾ ਦਰਖ ਸਕਦਾ ਤੇ ਵਿੱਚ ਇੱਥੇ ਵੀ ਬਹੁਤ ਉਤਸ਼ਾਹ ਪ੍ਰੇਮ ਹੈ ਆਸਾਰੀਆਂ ਸਕਦਾ ਉਹਨ ਜਿਨ੍ਹਾਂ ਨੂੰ ਜਿਨ੍ਹਾਂ ਨੇ ਨਗਰ ਕੀਰਤਨ ਦੇ ਵਿੱਚ ਜਾਏ ਸਮੁੱਚੇ ਸਮਾਗਮ ਦੇ ਵਿੱਚ ਧੰਨਵਾਦ ਧੰਦੇ ਨਾਲ ਸਵਾਗਤ ਕੀਤੀਆਂ ਨੇ ਤੇ ਦਰਸਬ ਦੇ ਪ੍ਰਬੰਧਕਾਂ ਵੱਲੋਂ ਇਹਨਾਂ ਦਾ ਬੜਾ ਦਾ ਮਾਨ ਸਨਮਾਨ ਦਿੱਤਾ ਗਿਆ ਬਹੁਤ-ਬਹੁਤ ਮੁਬਾਰਕਾਂ ਜੀ ਅਸੀਂ ਸਭ ਤੋਂ ਵੱਡੀ ਗੱਲ ਇਹ ਹੀ ਆ ਵੀ ਗੁਰੂ ਸਾਹਿਬ ਦੇ ਪਾਏ ਹੋ ਪੂਰਨਾਂ ਤੇ ਚੱਲੀਏ ਉਹਨਾਂ ਨੂੰ ਦੱਸਾਇਆ ਜੋ ਮਾਰਗ ਤੇ ਚੱਲ ਕੇ ਆਪਣਾ ਲੋਕ ਸੁਖੀਆ ਤੇ ਲੋਕ ਸੇ ਲਪਟਾਈਏ ਵਾਇਕ ਨੂੰ ਜਿੱਤਿਆ ਖਾਲਸਾ ਵਾਇਕ